ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੀ ਮਾਂ ਹੈ, ਜ਼ਮੀਨ ਸਾਡੀ ਮਾਂ ਹੈ। ਲੈਂਡ ਪੂਲਿੰਗ ਰੱਦ ਕਰੋ! ਲੈਂਡ ਪੂਲਿੰਗ ਰੱਦ ਕਰੋ! ਲੈਂਡ ਪੂਲਿੰਗ ਰੱਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਦੇ ਨੌਜਵਾਨ ਜਿਹੜੇ ਆ, ਦੇਖੋ ਟਰੈਕਟਰਾਂ ਦੇ ਉੱਤੇ ਜਿਹੜਾ ਮਾਰਚ ਕੱਢ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ Desh Duniya ਚੈਨਲ ਦੇ ਉੱਤੇ ਜਿਹੜਾ ਲਗਾਤਾਰ ਇਹ ਤੁਹਾਨੂੰ ਦਿਖਾਇਆ ਜਾ ਰਿਹਾ। ਨਹੀਂ ਤਾਂ ਕਿਸਾਨਾਂ ਕੋਲੋਂ 5 ਮਿੰਟ ਟਾਈਮ ਨਹੀਂ ਹੁੰਦਾ, ਆਪਣੀ ਮਿਹਨਤ ਦੇ ਵਿੱਚੋਂ ਹੀ ਟਾਈਮ ਕੱਢ ਕੇ ਐਦਾਂ ਦੇ ਜਿਹੜੇ ਸੰਘਰਸ਼ ਜਿਹੜੇ ਇਹਨਾਂ ਨੂੰ ਕਰਨੇ ਪੈਂਦੇ ਆ। ਬਾਜਵਾ ਜੀ, ਅੱਜ ਜਿੱਦਾਂ ਤੁਸੀਂ ਇਸ ਰੈਲੀ ਵਿੱਚ ਸ਼ਾਮਲ ਹੋਏ ਹੋ, ਜੋ ਟਰੈਕਟਰ ਦੇ ਨਾਲ ਰੈਲੀ ਕੱਢੀ ਜਾ ਰਹੀ ਆ ਬਹੁਤ ਵੱਡੇ ਲੈਵਲ ਤੇ, ਤੁਹਾਡਾ ਕੀ ਇਹਦੇ ਬਾਰੇ ਕਹਿਣਾ?
ਅੱਜ ਪੰਜਾਬ ਸਰਕਾਰ ਨੂੰ ਪਤਾ ਲੱਗ ਗਿਆ ਕਿਹੜਾ ਕਿਸਾਨ ਨਾਲ। ਅੱਜ ਸਾਰੇ ਕਿਸਾਨ ਆਪਣੇ ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਹੋਏ ਨੇ। ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ, ਇਹ ਵਾਪਸ ਕਰਾ ਕੇ ਛੱਡਣਗੇ। ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਆਪਣੇ ਖੇਤ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ। ਅੱਜ ਸਾਰੇ ਕਿਸਾਨਾਂ ਨੂੰ ਅਸੀਂ ਮਿਲੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਟਰੈਕਟਰਾਂ ਦੇ ਵਿੱਚ ਕਿਸਾਨ ਜਾ ਰਹੇ ਨੇ। ਉਹ ਕਹਿ ਰਹੇ ਨੇ ਕਿ ਆਪਣੀ ਪਾਲਿਸੀ ਸਰਕਾਰ ਵਾਪਸ ਲਵੇ ਔਰ ਸਾਡਾ ਪੂਰਾ ਸਮਰਥਨ ਹੈ ਕਿਸਾਨਾਂ ਦੇ ਨਾਲ, ਪਾਲਿਸੀ ਵਾਪਸ ਕਰਕੇ ਛੱਡਾਂਗੇ।
ਚੇਅਰਮੈਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਜੱਟ ਦਾ ਬੰਨੇ ਪਿੱਛੇ ਬੰਦਾ ਵੱਢ ਦਿੰਦਾ, ਇਹ ਸਾਰੀ ਜ਼ਮੀਨ ਲੈਣ ਨੂੰ ਫਿਰਦੀ ਆ ਸਰਕਾਰ, ਇਹਨੂੰ ਕਿੱਥੇ ਛੱਡ ਦਾਂਗੇ? ਇਹਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਪਿੰਡਾਂ 'ਚ ਮਤੇ ਪੈ ਰਹੇ ਆ, ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਪਹਿਲਾਂ ਇਹ ਕਹਿੰਦਾ ਸੀ ਡਲਾ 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 ਹੋਤਾ ਹੈ, ਡਲੇ ਦਾ ਪਤਾ ਲੱਗੂ ਡਲਾ ਕੀ ਹੁੰਦਾ।
ਅੱਜ ਉਹ ਜੋ ਵਿਸ਼ਾਲ ਟਰੈਕਟਰ ਮਾਰਚ ਦੇਖ ਰਹੇ ਹੋ, ਇਹ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੀ ਜੋ ਲੈਂਡ ਪੂਲਿੰਗ ਪਾਲਿਸੀ ਹੈ, ਜੋ ਕਿ ਕਿਸਾਨਾਂ ਦੇ ਬਿਲਕੁਲ ਹੱਕਾਂ ਦੇ ਵਿਰੁੱਧ ਹੈ, ਉਸ ਦੇ ਬਾਰੇ ਜੋ ਵੀ ਇੱਕ ਵਿਰੋਧ ਦੇ ਵਿੱਚ ਜੋ ਇਹ ਟਰੈਕਟਰ ਮਾਰਚ ਕੀਤਾ ਗਿਆ ਹੈ, ਇਹ ਦੱਸਣ ਲਈ ਕੀਤਾ ਗਿਆ ਹੈ ਕਿ ਸਰਕਾਰ ਇਹਨਾਂ ਨੀਤੀਆਂ ਨੂੰ ਵਾਪਸ ਲਵੇ ਤੇ ਕਿਸਾਨ ਮਾਰੂ ਨੀਤੀਆਂ ਨੂੰ ਲਾਗੂ ਨਾ ਕਰਾਉਣ ਦੇ ਵਿਰੋਧ ਦੇ ਵਿੱਚ ਵੱਡਾ ਟਰੈਕਟਰ ਮਾਰਚ ਕੀਤਾ ਗਿਆ ਹੈ।
ਇਹ ਟਰੈਕਟਰ ਮਾਰਚ ਕਿੱਥੋਂ ਚੱਲਿਆ ਤੇ ਕਿੱਥੇ ਜਾ ਕੇ ਖਤਮ ਹੋਏਗਾ?
ਇਹ ਟਰੈਕਟਰ ਮਾਰਚ ਮੌਜੂਦਾ ਸਥਿਤੀ ਕੂੰਮ ਕਲਾਂ ਤੋਂ ਚੱਲ ਕੇ ਤੇ ਕੁਹਾੜਾ ਦੇ ਪਿੰਡਾਂ ਵੱਲ ਹੁੰਦੇ ਹੋਏ ਮੁਹਾੜਾ, ਚੰਡੀਗੜ੍ਹ ਰੋਡ ਤੋਂ ਹੁੰਦੇ ਹੋਏ ਦੁਬਾਰਾ ਕੂੰਮ ਕਲਾਂ ਦੇ ਵਿੱਚ ਹੀ ਜਾ ਕੇ ਸਮਾਪਤ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪੰਜਾਬ ਸਰਕਾਰ ਦੀਆਂ ਜੋ ਨੀਤੀਆਂ ਨੇ, ਪੂਲ ਲੈਂਡਿੰਗ ਨੂੰ ਚਲਾ ਕੇ ਜ਼ਮੀਨਾਂ ਖੋਹੀਆਂ ਜਾ ਰਹੀਆਂ ਪੰਜਾਬ ਦੀਆਂ। ਜੇ ਜ਼ਮੀਨਾਂ ਖੋਹਣ ਦੀ ਗੱਲ ਆ ਗਈ ਤਾਂ ਅਸੀਂ ਆਪਣੀ 1 ਇੰਚ ਜ਼ਮੀਨ ਵੀ ਨਹੀਂ ਛੱਡਾਂਗੇ। ਇਹਦੇ ਵਾਸਤੇ ਸਾਨੂੰ ਆਪਣੀਆਂ ਜਾਨਾਂ ਵੀ ਦੇਣੀਆਂ ਪਈਆਂ, ਜੇ ਸਾਡੀ ਜ਼ਮੀਨ ਹੀ ਨਾ ਰਹੀ ਤੇ ਅਸੀਂ ਇੱਥੇ ਰਹਿਣਾ ਵੀ ਕਾਹਦੇ ਵਾਸਤੇ ਪੰਜਾਬ ਦੇ ਵਿੱਚ? ਸਾਨੂੰ ਕੋਈ ਪੂਲ ਲੈਂਡਿੰਗ ਨਾਲ ਸਾਨੂੰ ਕੋਈ ਮਤਲਬ ਨਹੀਂ। ਸਾਡੀਆਂ ਜ਼ਮੀਨਾਂ ਨੇ, ਅਸੀਂ ਉਹਨਾਂ ਦੇ ਮੁੱਲ ਤੈਅ ਕਰਾਂਗੇ। ਅਸੀਂ ਦੇਖਾਂਗੇ ਵੀ ਉਹ ਕੀ ਕਰਨੀ ਆ, ਕੀ ਨਹੀਂ ਕਰਨੀ। ਜ਼ਮੀਨਾਂ ਸਾਡੀਆਂ ਨੇ ਔਰ ਮੁੱਲ ਇਹ ਤੈਅ ਕਰਨੇ, ਕੀ ਮਤਲਬ?
ਕੁੱਲ ਮਿਲਾ ਕੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਨਾਲ ਹਮੇਸ਼ਾ ਧੱਕਾ ਹੀ ਕਰਦੇ ਆਏ ਆ ਤੇ ਕਰ ਰਹੇ ਨੇ।
ਨਾਲ ਜੀ, ਅੱਜ ਤੋਂ ਨਹੀਂ ਜੀ, ਪੰਜਾਬ ਨਾਲ ਹਰ ਸਰਕਾਰ ਨੇ ਹੀ ਧੱਕਾ ਕੀਤਾ ਤੇ ਇਹਨਾਂ ਨੇ ਤਾਂ ਸਿਰੇ ਹੀ ਲਾਤੀ ਜਿਹੜੀ ਗਿਆ। ਇੰਨਾ ਧੱਕਾ ਕਿਸੇ ਸਰਕਾਰ ਦੇ ਵੇਲੇ ਨਹੀਂ ਹੋਇਆ ਜਿੰਨਾ ਧੱਕਾ ਇਸ ਟਾਈਮ ਕਿਸਾਨਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਇਹ ਸਰਕਾਰ, ਪੰਜਾਬ ਸਰਕਾਰ।
ਪ੍ਰਧਾਨ ਜੀ।
ਮੈਂ ਅਮਰਨਾਥ।
GST ਵਗੈਰਾ ਫਸਲ ਰੋਲਣ ਦੇ ਲਈ ਕਰ ਰਹੇ ਨੇ, ਜ਼ਮੀਨਾਂ ਅਕਵਾਇਰ ਕਰ ਰਹੇ ਨੇ, ਜੱਟ ਨੂੰ ਬਿਲਕੁਲ ਖਾਲੀ ਕਰਨਾ ਚਾਹੁੰਦੇ ਨੇ। ਕਿਸਾਨ ਮਾਰੂ ਨੀਤੀਆਂ ਸਾਰੀਆਂ ਬਣਾਈਆਂ ਹੋਈਆਂ ਨੇ ਉਹਨਾਂ ਨੇ। ਹੋਰ
ਇਹ ਪੰਜਾਬ ਦੇ ਸਿਰ ਹੀ ਸਾਰਾ ਕੁਝ ਥੋਪ ਰਹੇ ਆ।
ਤੇ ਸਾਰਿਆਂ ਨੂੰ ਇਹ ਘੇਰਾ ਪਾਉਣਾ ਉਹਨਾਂ ਨੇ ਹੌਲੀ ਹੌਲੀ, ਅੰਬਾਨੀ ਅਡਾਨੀ ਨੇ ਪਾਉਣਾ ਘੇਰਾ।
ਇਹ ਤਾਂ ਬਿਲਕੁਲ ਹੀ ਦਿੰਦਾ ਜੀ, ਬਿਲਕੁਲ ਹੀ। ਇਹਦੇ ਨਾਲ ਤਾਂ ਜ਼ਿਮੀਂਦਾਰ ਖਤਮ ਹੋ ਜੂ। ਜੇ ਅੱਗੇ ਪਹਿਲਾਂ ਰਿਕਵਾਇਰ ਹੁੰਦੀ ਸੀ ਜ਼ਮੀਨ, ਜ਼ਿਮੀਂਦਾਰ ਨੂੰ ਕੁਛ ਨਾ ਕੁਛ ਮਿਲਦਾ ਸੀ ਉਹਦਾ ਮੁਆਵਜ਼ਾ। ਇਹ ਤਾਂ ਜ਼ਮੀਨ ਫ੍ਰੀ ਦੇ ਵਿੱਚ ਹੀ ਜਾ ਰਹੀ ਆ, ਜ਼ਿਮੀਂਦਾਰ ਤਾਂ ਬਰਬਾਦ ਹੋ ਜਾਊਗਾ।
ਕੂੰਮ ਕਲਾਂ, ਸੂਬਾ ਸਕੱਤਰ CITU Punjab. ਅੱਜ ਪੰਜਾਬ ਦੀ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ, ਉਸ ਦੇ ਖਿਲਾਫ ਹਲਕਾ ਸਾਹਨੇਵਾਲ ਦੇ ਏਰੀਏ ਦੇ ਜਿਹੜੀ ਜ਼ਮੀਨ ਜਿਨ੍ਹਾਂ ਲੋਕਾਂ ਦੀ ਇਸ ਪਾਲਿਸੀ ਦੇ ਅਧੀਨ ਆਉਂਦੀ ਆ, ਉਹਨਾਂ ਵੱਲੋਂ ਬਹੁਤ ਵੱਡਾ ਇਕੱਠ ਕੂੰਮ ਕਲਾਂ ਦੀ ਮੰਡੀ ਵਿੱਚ ਹੋਇਆ ਸੀ। ਇਹ ਇਕੱਠ ਟਰੈਕਟਰ, ਟਰਾਲੀਆਂ, ਸੌਰੀ, ਟਰੈਕਟਰ, ਗੱਡੀਆਂ, ਕਾਰਾਂ ਤੇ ਹੋਰ ਦੂਜੇ ਮੋਟਰਸਾਈਕਲ ਵਹੀਕਲ ਲੈ ਕੇ ਲੋਕ ਇਹਦੇ ਵਿੱਚ ਸ਼ਾਮਲ ਹੋਏ ਨੇ। ਇਸ ਕਰਕੇ ਕਿਉਂਕਿ ਐਡਾ ਵੱਡਾ ਇਕੱਠ ਕਦੇ ਵੀ ਨਹੀਂ ਹੋਇਆ ਜਿੱਡਾ ਵੱਡਾ ਇਕੱਠ ਹੁਣ ਹੋ ਰਿਹਾ। ਇਹ ਕਿਉਂ ਆ? ਕਿਉਂਕਿ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਗਲੇ ਹੱਥ ਪਾ ਲਿਆ। ਕਿਸਾਨ ਤਾਂ ਉਜਾੜਾ ਕਿਸਾਨਾਂ ਦਾ ਤਾਂ ਹੋਣਾ ਹੀ ਹੋਣਾ, ਜ਼ਮੀਨ ਜਦੋਂ ਲੈਣੀ ਆ। ਜਿਹੜੇ ਪਿੰਡ ਆ ਗਏ ਵਿੱਚ, ਉਹ ਪਿੰਡਾਂ ਦੇ ਅੰਦਰ ਜਿਹੜੇ ਮਜ਼ਦੂਰ ਵੱਸਦੇ ਆ, ਉਹ ਮਜ਼ਦੂਰ ਜਿਹੜੇ ਕੋਈ ਦਿਹਾੜੀ ਕਰਦਾ, ਕੋਈ ਆਪਣਾ ਰੇਹੜੀ ਫੜੀ ਲਾਉਂਦਾ, ਕੋਈ ਆਪਣੇ ਬਿਲਡਿੰਗ ਦਾ ਕੰਮ ਕਰਦਾ, ਕੋਈ ਤਰਖਾਣਾ ਲੁਹਾਰਾ ਕੰਮ ਕਰਦਾ, ਉਹ ਸਾਰੇ ਇਸ ਕੰਮ ਨੇ ਅਫੈਕਟਡ ਕਰਨੇ ਆ। ਇਸ ਕਰਕੇ ਉਹ ਖੇਤੀ ਦਾ ਕਾਰੋਬਾਰ ਚੱਲੂਗਾ ਤਾਂ ਮਨਰੇਗਾ ਦਾ ਕੰਮ ਚੱਲਣਾ, ਇਹਨਾਂ ਮਨਰੇਗਾ ਮਜ਼ਦੂਰ ਵੀ ਨਹੀਂ ਬਚਣੇ। ਤੇ ਜਿਹੜੇ ਘਰ ਵਿੱਚ ਆਉਣੇ ਆ, ਉਹ ਘਰਾਂ ਦੇ ਲਈ ਜਿਹੜੀ ਜ਼ਮੀਨ ਦੇ ਮਾਲਕ ਨੇ, ਉਹਨਾਂ ਨੂੰ ਤਾਂ ਕਿਹਾ ਵੀ 11-1100 ਗਜ ਜਿਹੜੇ ਦੇ ਪਲਾਟ ਦੇ ਦੇਣੇ ਨੇ, ਪਰ ਜਿਹੜੇ ਲਾਲ ਲਕੀਰ ਦੇ ਅੰਦਰ ਬੇਜ਼ਮੀਨੇ ਲੋਕ ਰਹਿੰਦੇ ਨੇ, ਉਹ ਕਿੱਥੇ ਜਾਣਗੇ? ਇਹ ਸਰਕਾਰ ਨੇ ਜਿਹੜਾ ਉਜਾੜਾ ਕਰਨ ਦੀ ਨੀਤੀ ਅਪਣਾਈ ਆ, ਇਸ ਨੀਤੀ ਦੇ ਖਿਲਾਫ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਛੋਟਾ ਦੁਕਾਨਦਾਰ, ਸਾਰੇ ਟੋਟਲ ਹੀ ਇਹਦੇ ਖਿਲਾਫ ਨੇ। ਇਸ ਕਰਕੇ ਇਹ ਨੀਤੀ ਨੇ ਲੋਕਾਂ ਨੂੰ ਜਿੱਥੇ ਬੇਰੁਜ਼ਗਾਰ ਕਰਨਾ, ਉੱਥੇ ਬੇਘਰੇ ਵੀ ਕਰ ਦੇਣਾ, ਕਿਉਂਕਿ ਜਿਹੜਾ 1913 ਦਾ ਕਾਨੂੰਨ ਬਣਿਆ ਹੋਇਆ ਰੀਹੈਬਿਲਿਟੇਸ਼ਨ ਦਾ, ਉਸ ਕਾਨੂੰਨ ਨੂੰ ਵੀ ਜਿੱਥੇ ਕਿਤੇ ਭਾਜਪਾ ਦੀਆਂ ਸਰਕਾਰਾਂ ਨੇ, ਉਹਨਾਂ ਨੇ ਬਦਲ ਦਿੱਤਾ, ਕਿਉਂਕਿ ਉਸ ਦੇ ਅੰਦਰ 20 ਸਾਲ ਤੱਕ ਸਰਕਾਰ ਵੱਲੋਂ ਜੇ ਰੁਜ਼ਗਾਰ ਨਹੀਂ ਮਿਲਦਾ, ਉਹਦੇ ਰੁਜ਼ਗਾਰ ਦਾ ਪ੍ਰਬੰਧ ਕਰਨਾ, ਉਹਨੂੰ ਮਕਾਨ ਬਣਾ ਕੇ ਦੇਣਾ, ਉੱਥੇ ਹਸਪਤਾਲ ਦੀ ਸਹੂਲਤ, ਡਿਸਪੈਂਸਰੀ ਦੀ ਸਹੂਲਤ ਦੇਣਾ, ਸਕੂਲ ਬਣਾਉਣੇ, ਇਹ ਉਹਦੇ ਵਿੱਚ ਲਿਖਿਆ ਹੋਇਆ। ਪਰ ਇਸ ਸਰਕਾਰ ਨੇ ਉਹ ਵੀ ਰੀਹੈਬਿਲਿਟੇਸ਼ਨ ਦਾ ਕਾਨੂੰਨ ਵੀ ਮੋਦੀ ਸਰਕਾਰ ਨੇ ਬਦਲ ਦਿੱਤਾ। ਇਸ ਕਰਕੇ ਹੁਣ ਲੋਕ ਬੇਘਰੇ ਹੋ ਜਾਣਗੇ ਇਸ ਪਾਲਿਸੀ ਦੇ ਨਾਲ। ਲੋਕ ਦਰਿਆਵਾਂ ਦੇ ਕੰਢਿਆਂ ਤੇ ਕੁੱਲੀਆਂ ਝੁੱਗੀਆਂ ਪਾਉਣ ਲਈ ਮਜਬੂਰ ਹੋਣਗੇ, ਲੋਕ ਸੜਕਾਂ ਦੇ ਕੰਢਿਆਂ ਤੇ ਝੁੱਗੀਆਂ ਪਾਉਣ ਲਈ ਮਜਬੂਰ ਹੋਣਗੇ। ਸਰਕਾਰ ਵੱਲੋਂ ਕੋਈ ਇਹਦਾ ਬਦਲਵਾਂ ਹੱਲ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਮੈਂ Centre of Indian Trade Union ਵੱਲੋਂ ਇਹ ਸੰਯੁਕਤ ਮੋਰਚੇ ਦਾ ਸੱਦਾ ਸੀ ਕਿ ਇਸ ਦੇ ਖਿਲਾਫ ਲੜਾਈ ਲੜਨੀ ਹੈ, ਇਸ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਨਾ। ਸੰਯੁਕਤ ਮੋਰਚੇ ਨੇ ਲੋਕਾਂ ਨੂੰ ਲਾਮਬੰਦ ਕਰਕੇ ਇੱਥੇ ਲਿਆਂਦਾ। ਅਸੀਂ CITU ਵੱਲੋਂ ਵੀ ਇਸ ਵਿੱਚ ਸ਼ਮੂਲੀਅਤ ਕਰ ਰਹੇ ਹਾਂ ਤੇ ਇਸ ਸ਼ਮੂਲੀਅਤ ਨਹੀਂ ਕਰ ਰਹੇ, ਇਸ ਵਿੱਚ ਭਾਗੀਦਾਰੀ ਕਰ ਰਹੇ ਹਾਂ। ਅਸੀਂ CITU ਵੱਲੋਂ ਪੂਰਨ ਤੌਰ ਤੇ ਸੰਯੁਕਤ ਮੋਰਚੇ ਦੇ ਨਾਲ ਖੜੇ ਹਾਂ, ਕਿਉਂਕਿ ਪਿਛਲੇ ਸਮੇਂ ਦੇ ਅੰਦਰ ਸੰਯੁਕਤ ਮੋਰਚਾ ਤੇ ਟ੍ਰੇਡ ਯੂਨੀਅਨ ਦਾ ਸਾਂਝਾ ਮੋਰਚਾ, ਜਿਹੜਾ 11 10 ਟ੍ਰੇਡ ਯੂਨੀਅਨ ਦਾ ਸਾਂਝਾ ਮੋਰਚਾ ਬਣਿਆ, ਜਿਹਨੇ ਪਿਛਲੇ ਸਮੇਂ ਦੇ ਅੰਦਰ 9 ਜੁਲਾਈ ਨੂੰ ਦੇਸ਼ ਵਿਆਪੀ ਹੜਤਾਲ ਕੀਤੀ ਆ। ਉਹ ਦੇਸ਼ ਵਿਆਪੀ ਹੜਤਾਲ ਵੀ ਕੇਂਦਰ ਸਰਕਾਰ ਦੀ, ਮੋਦੀ ਦੀ ਸਰਕਾਰ ਵੱਲੋਂ ਜਿਹੜੀਆਂ ਕਾਨੂੰਨਾਂ ਵਿੱਚ ਬਦਲਾਅ ਕੀਤਾ ਗਿਆ, ਜਿਹੜੇ ਕਾਨੂੰਨ ਮਜ਼ਦੂਰਾਂ ਨੇ ਲੜ ਕੇ ਅੰਗਰੇਜ਼ਾਂ ਦੇ ਰਾਜ ਵਿੱਚ ਵੀ, ਹੁਣ ਵੀ 44 ਕਾਨੂੰਨ ਬਣਵਾਏ ਨੇ, ਉਹਨਾਂ 44 ਕਾਨੂੰਨਾਂ ਵਿੱਚੋਂ 29 ਕਾਨੂੰਨ ਮੋਦੀ ਦੀ ਸਰਕਾਰ ਨੇ ਤੋੜਤੇ। ਉਹ ਤੋੜ ਕੇ ਹੁਣ ਮੁੜ ਕੇ 4 ਕੋਡ ਬਿੱਲ ਬਣਾਤੇ। ਇਹਨਾਂ ਦੇ ਖਿਲਾਫ ਜਦੋਂ 10 ਕੇਂਦਰੀ ਟ੍ਰੇਡ ਯੂਨੀਅਨ ਨੇ ਸੱਦਾ ਦਿੱਤਾ ਸੀ ਹੜਤਾਲ ਦਾ, ਉਸ ਸਮੇਂ ਜਿਹੜਾ ਸੰਯੁਕਤ ਮੋਰਚਾ ਇਸ ਨੇ ਸਮਰਥਨ ਕੀਤਾ ਸੀ। ਅਸੀਂ ਵੀ CITU ਵੱਲੋਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਲਈ ਸਾਂਝੇ ਤੌਰ ਤੇ ਇਕੱਠੇ ਹੋ ਕੇ ਲੜ ਰਹੇ ਹਾਂ। ਔਰ ਮੈਂ ਇਹ ਯਕੀਨ ਦਿਵਾਉਣਾ, ਜਿੱਡਾ ਵੱਡਾ ਅੱਜ ਇਕੱਠ ਕੂੰਮ ਕਲਾਂ ਦੀ ਮੰਡੀ ਵਿੱਚ ਹੋਇਆ, ਇਹ ਇਕੱਠ ਪੰਜਾਬ ਦੀ ਸਰਕਾਰ ਨੂੰ, ਇਹੋ ਜਿਹਾ ਇਕੱਠ ਪੰਜਾਬ ਦੇ ਅੰਦਰ ਦੂਜੇ ਥਾਵਾਂ ਤੇ ਵੀ ਹੋ ਰਿਹਾ। ਸਾਰੇ ਪੰਜਾਬ ਦੇ ਅੰਦਰ ਹੀ ਲੋਕ ਲੜ ਰਹੇ ਨੇ ਔਰ ਪੰਜਾਬ ਦੀ ਸਰਕਾਰ ਨੂੰ ਲੋਕ ਮਜਬੂਰ ਕਰ ਦੇਣਗੇ ਇਸ ਨੀਤੀ ਨੂੰ ਵਾਪਸ ਕਰਨ ਲਈ। ਅਸੀਂ ਇਸ ਨੀਤੀ ਦੇ ਖਿਲਾਫ ਡਟ ਕੇ ਲੜਾਂਗੇ, ਕਿਉਂਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਗਦਰੀ ਬਾਬੇ ਤੇ ਨਾਮਧਾਰੀਆਂ ਨੇ ਸਾਨੂੰ ਇਹੀ ਸੰਦੇਸ਼ ਦਿੱਤਾ ਕਿ ਜਿਹੜੀ ਆਜ਼ਾਦੀ ਭਗਤ ਸਿੰਘ ਉਹਨਾਂ ਨੇ ਫਾਂਸੀਆਂ ਦੇ ਰੱਸੇ ਚੁੰਮ ਕੇ ਲਿਆਂਦੀ ਸੀ, ਅੱਜ ਉਸ ਆਜ਼ਾਦੀ ਨੂੰ ਖਤਰਾ, ਉਸ ਆਜ਼ਾਦੀ ਦੀ।